ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਸਾਈਆਂ ਦਾ ਭਜਨ ਲਿਖਣ ਦੀ ਕੋਸ਼ਿਸ਼। ਵੱਧ ਤੋਂ ਵੱਧ ਲਾਈਕ, ਸ਼ੇਅਰ, ਸਪੋਰਟ ਜ਼ਰੂਰ ਕਰਿਓ ਜੀ। ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰੇ ਆਸ ਦਾਤਿਆ। ਮੈਂ ਸਾਈਆਂ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰੇ ਆਸ ਦਾਤਿਆ।
ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਤੁਸਾਂ ਦੁਖੀਆਂ ਨੂੰ, ਓ ਤੁਸਾਂ ਦੁਖੀਆਂ ਨੂੰ, ਤੁਸਾਂ ਦੁਖੀਆਂ ਨੂੰ ਚਰਨਾਂ ਨਾਲ ਲਾਇਆ, ਸਾਨੂੰ ਵੀ ਲੈ ਲਾ ਦਾਤਿਆ।
ਪੀਰਾ ਚੱਲ
ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਪਾਉਂਦੇ ਨੇ ਮੁਰਾਦਾਂ ਤੇਥੋਂ ਸੋਹਣਿਆ ਮੈਂ ਸਾਰੇ, ਤਾਇਓ ਤੇਰੇ ਸੇਵਕਾਂ ਨੇ ਮੱਲੇ ਹੱਦਵਾਰੇ।
ਤਾਈਓ ਤੇਰੇ ਸੇਵਕਾਂ ਨੇ ਮੱਲੇ ਦਵਾਰੇ, ਤਾਈਓ ਤੇਰੇ ਸੇਵਕਾਂ ਨੇ ਮੱਲੇ ਦਵਾਰੇ।
ਪਾਉਂਦੇ ਨੇ ਮੁਰਾਦਾਂ ਤੇਥੋਂ ਸੋਹਣਿਆ ਮੈਂ ਸਾਰੇ, ਤਾਇਓ ਤੇਰੇ ਸੇਵਕਾਂ ਨੇ ਮੱਲੇ ਦੁਆਰੇ।
ਤਾਈਓ ਤੇਰੇ ਸੇਵਕਾਂ ਨੇ ਮੱਲੇ ਦਵਾਰੇ, ਤਾਈਓ ਤੇਰੇ ਸੇਵਕਾਂ ਨੇ ਮੱਲੇ ਦਵਾਰੇ।
ਇੱਕ ਪਲ ਵੀ ਨਾ ਦੂਰ ਤੇਥੋਂ ਹੋਵਾਂ, ਇੱਕ ਪਲ ਵੀ ਨਾ ਦੂਰ ਤੇਥੋਂ ਹੋਵਾਂ, ਚਰਨਾਂ ਨਾਲ ਲਾ ਦਾਤਿਆ।
ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਪੀਰਾ ਚੱਲ ਕੇ ਦੁਆਰੇ ਤੇਰੇ ਆਵਾਂ, ਪੂਰੀ ਕਰੇ ਆਸ ਦਾਤਿਆ। ਮੈਂ ਸਾਈਆਂ ਚੱਲ ਕੇ ਦੁਆਰੇ ਤੇਰੇ ਆਵਾਂ, ਪੂਰੀ ਕਰੇ ਆਸ ਦਾਤਿਆ।
ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾ ਚੱਲ ਕੇ ਦੁਆਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਉਹ ਨਾਮ ਦੀ ਰੰਗਣਾ ਦੇ ਵਿੱਚ ਸਾਨੂੰ ਰੰਗ ਦੇ, ਦੇ ਦਵੇਂ ਜੋ ਵੀ ਸਵਾਲੀ ਤੇਰੇ ਮੰਗਦੇ।
ਦੇ ਦੇਵੇ ਜੋ ਵੀ ਸਵਾਲੀ ਤੇਰੇ ਮੰਗਦੇ, ਦੇ ਦੇ ਜੋ ਵੀ ਸਵਾਲੀ ਤੇਰੇ ਮੰਗਦੇ।
ਓ ਨਾਮ ਦੀ ਰੰਗਣਾ ਦੇ ਵਿੱਚ ਸਾਨੂੰ ਰੰਗ ਦੇ, ਦੇ ਦਵੇਂ ਜੋ ਵੀ ਸਵਾਲੀ ਤੇਰੇ ਮੰਗਦੇ।
ਦੇ ਦੇਵੇ ਜੋ ਵੀ ਸਵਾਲੀ ਤੇਰੇ ਮੰਗਦੇ, ਦੇ ਦੇਵੇ ਜੋ ਵੀ ਸਵਾਲੀ ਤੇਰੇ ਮੰਗਦੇ।
ਤਾਇਓ ਬਣ ਕੇ ਸਵਾਲੀ ਤੇਰਾ ਆਇਆ, ਤਾਇਓ ਬਣ ਕੇ ਸਵਾਲੀ ਤੇਰਾ ਆਇਆ, ਝੋਲੀ ਖੈਰ ਪਾ ਦਾਤਿਆ।
ਪੀਰਾਂ ਚੱਲ ਕੇ ਦਵਾਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾਂ ਚੱਲ ਕੇ ਦਵਾਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਪੀਰਾ ਚੱਲ ਕੇ ਦੁਆਰੇ ਤੇਰੇ ਆਵਾਂ, ਪੂਰੀ ਕਰ ਆਸ ਦਾਤਿਆ। ਮੈਂ ਸਾਈਆਂ ਚੱਲ ਕੇ ਦੁਆਰੇ ਤੇਰੇ ਆਵਾਂ, ਪੂਰੀ ਕਰ ਆਸ ਦਾਤਿਆ।
ਪੀਰਾਂ ਚੱਲ ਕੇ ਦਵਾਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾਂ ਚੱਲ ਕੇ ਦਵਾਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਉਹ ਬੱਚੜੇ ਨਿਮਾਣੇ ਦੀ ਤੂੰ ਪੂਰੀ ਕਰ ਆਸ ਹਾਂ, ਜਿਹੜੇ ਚਾਹੁੰਦੇ ਰਹਿਣਾ ਤੇਰੇ ਚਰਨਾਂ ਦੇ ਪਾਸ ਹਾਂ।
ਜਿਹੜੇ ਚਾਹੁੰਦੇ ਰਹਿਣਾ ਤੇਰੇ ਚਰਨਾਂ ਦੇ ਪਾਸ ਹਾਂ, ਜਿਹੜੇ ਚਾਹੁੰਦੇ ਚਾਹੁੰਦੇ ਤੇਰੇ ਚਰਨਾਂ ਦੇ ਪਾਸ ਹਾਂ।
ਉਹ ਬੱਚੜੇ ਨਿਮਾਣੇ ਦੀ ਤੂੰ ਪੂਰੀ ਕਰ ਆਸ ਹਾਂ, ਜਿਹੜੇ ਚਾਹੁੰਦੇ ਰਹਿਣਾ ਤੇਰੇ ਚਰਨਾਂ ਦੇ ਪਾਸ ਹਾਂ।
ਜਿਹੜੇ ਚਾਹੁੰਦੇ ਰਹਿਣਾ ਤੇਰੇ ਚਰਨਾਂ ਦੇ ਪਾਸ ਹਾਂ, ਜਿਹੜੇ ਚਾਹੁੰਦੇ ਰਹਿਣਾ ਤੇਰੇ ਚਰਨਾਂ ਦੇ ਪਾਸ ਹਾਂ।
ਗੱਲ ਗੁਰਦੀਪ ਸਰਹਾਲੀ ਕਹਿੰਦਾ, ਗੱਲ ਗੁਰਦੀਪ ਸਰਹਾਲੀ ਕਹਿੰਦਾ, ਰੱਖੀ ਸਾਡੀ ਲਾਜ ਦਾਤਿਆ।
ਪੀਰਾ ਚੱਲ ਕੇ ਦਵਾਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ। ਪੀਰਾ ਚੱਲ ਕੇ ਦਵਾਰੇ ਤੇਰੇ ਆਇਆ, ਪੂਰੀ ਕਰ ਆਸ ਦਾਤਿਆ।
ਪੀਰਾ ਚੱਲ ਕੇ ਦੁਆਰੇ ਤੇਰੇ ਆਵਾਂ, ਪੂਰੀ ਕਰ ਆਸ ਦਾਤਿਆ। ਮੈਂ ਪੀਰਾ ਚੱਲ ਕੇ ਦੁਆਰੇ ਤੇਰੇ ਆਵਾਂ, ਪੂਰੀ ਕਰ ਆਸ ਦਾਤਿਆ। ਯੈਸ।